ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, Apna Dairy Farm channel ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕਲੇਰ ਖੁਰਦ। ਵੀਰ ਕੋਲ ਦੋ ਕੱਟੀਆਂ ਵਿਕਾਊ ਆ। ਤੇ ਜਿਹੜੇ ਵੀ ਵੀਰ ਨੇ ਕਿਸੇ ਨੇ ਆਨਲਾਈਨ ਜਾਨਵਰ ਲੈਣਾ ਹੁੰਦਾ ਵਾ, ਗਾਂ ਮੱਝ ਕੁਝ ਵੀ ਲੈਣਾ ਹੋਵੇ, ਸੂਏ ਸਵਾਏ ਡੰਗਰ ਦੀ ਦੋ ਟਾਈਮ ਚੋ ਕੇ ਤਸੱਲੀ ਕਰਿਆ ਕਰੋ ਤੇ ਸੂਣ ਵਾਲੇ ਡੰਗਰ ਦੇ ਥਣ ਚੈੱਕ ਪਾਸ ਕਰਕੇ, ਤਾਂ ਜੋ ਕੋਈ ਉਲਾਂਭਾ ਨਾ ਬਣ ਸਕੇ ਤੁਹਾਡਾ ਅਗਲੇ ਨੂੰ ਮੁੜ ਕੇ, ਤੇ ਆਪਣੀ ਤਸੱਲੀ ਕਰਕੇ ਫੇਰ ਲਿਆ ਕਰੋ ਡੰਗਰ। ਸਾਡੀ ਹਰ ਵੀਡੀਓ ਤੇ ਇਹੋ ਬੇਨਤੀ ਹੁੰਦੀ ਆ ਤੇ ਵੀਡੀਓ ਨਾਲ ਜੁੜੇ ਰਹੋ। ਅੱਜ ਆਪਾਂ ਤੁਹਾਨੂੰ ਦੋ ਕੱਟੀਆਂ ਵਿਖਾਉਂਦੇ ਆ ਗੁਰਨੂਰ ਵੀਰ ਕੋਲੋਂ, ਪਿੰਡ ਕਲੇਰ ਖੁਰਦ, ਤੇ ਚੈਨਲ ਸਬਸਕ੍ਰਾਈਬ ਕਰ ਲਓ। ਵੀਰ ਦਾ ਮੋਬਾਈਲ ਨੰਬਰ ਨੋਟ ਕਰ ਲਓ, 6280295172, 6280295172। ਵੀਰ ਕੋਲ ਦੋ ਸੋਹਣੀਆਂ ਝੋਟੀਆਂ, ਕੱਟੀਆਂ ਵਿਕਾਊ ਆ। ਬਾਕੀ ਡਿਟੇਲ ਲੈਂਦੇ ਆਪਾਂ ਵੀਡੀਓ ਦੇ ਵਿੱਚ। ਮੋਬਾਈਲ ਨੰਬਰ ਫੇਰ ਇੱਕ ਵਾਰੀ ਵੇਖ ਲਓ, 6280295172।
ਇਹ ਦੋ ਕੱਟੀਆਂ ਵਿਕਾਊ ਨੇ।
2018 ਮਾਡਲ।
2018 ਮਾਡਲ ਨਹੀਂ ਆ ਇਹ, 1.5 ਸਾਲ ਦੀ ਆ। ਤੇ ਇਹ ਜਿਹੜੀ ਆ, ਇਹ ਕੋਈ ਮੇਰੇ ਹਿਸਾਬ ਨਾਲ 17 ਕੁ ਮਹੀਨਿਆਂ ਦੀ ਸ਼ਾਇਦ ਹੋਵੇ ਜਾਂ 14, 17 ਦੀ ਆ ਨਾ।
ਪਤਾ ਨਹੀਂ ਯਾਰ।
ਭਾਜੀ, ਕੀ ਕਹਿਣ ਲੱਗੇ ਸੀ?
ਮੈਂ ਕਿਹਾ ਆਹ ਜਿਹੜੀ ਹੈ ਨਾ ਕੱਟੀ, ਇਹਦੀ ਮਾਂ ਨੇ 16 17 ਦੁੱਧ ਹੀ ਕਿਲੋ ਦੁੱਧ, 17 18।
ਹਾਂਜੀ ਹਾਂਜੀ ਠੀਕ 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 ਲੀਟਰ ਕੀਤਾ ਜੀ?
ਹਾਂਜੀ, ਦੋ ਟਾਈਮ ਦਾ।
ਤੇ ਇਹਦੀ ਮਾਂ ਨੇ ਭਾਜੀ?
ਇਹਦਾ ਹੈਗਾ 18 ਕੁ 19।
ਠੀਕ ਠੀਕ, ਚੱਲ।
ਇਹਦੀ ਜਿਹੜੀ ਮਾਂ ਵਾ ਭਾਜੀ, ਉਹ ਤੇ ਵੇਚਤੀ ਆ।
ਅੱਛਾ, ਇਹਦੀ ਮਾਂ ਵੇਚਤੀ ਜੀ, ਇਹਦੀ ਹੈਗੀ ਆ।
ਤੇ ਹਾਂਜੀ, ਤੇ ਇਹਦੀ ਮੱਝ ਦਾ ਤੇ ਇਹਦੀ ਮਾਂ ਦਾ ਮਤਲਬ 17 ਕੁ 17.5 ਲੀਟਰ ਦੁੱਧ ਦੇਣੀ ਆ।
ਠੀਕ ਆ, ਉਹ ਕੋਲ ਹੀ ਆ ਵੀਰ ਜੀ ਤੁਹਾਡੇ ਆਪਣੇ?
ਹਾਂਜੀ, ਕੋਲ ਜੇ ਭਾਜੀ, ਉਹ ਵੀ ਕਿਸੇ ਨੂੰ ਚਾਹੀਦੀ ਤੇ 10 ਦਿਖਾ ਦਾਂਗੇ।
ਠੀਕ ਹੈ ਠੀਕ ਹੈ, ਮੰਨ ਲਓ ਦਿਖਾ ਦੋਗੇ।
ਤੇ ਉਹ ਜਿਹੜੀ ਫੇਰ ਉਹਨੇ ਕੱਟਾ ਦਿੱਤਾ ਨਿੱਕਾ ਜਿਹਾ ਡੱਬ ਖੜਕਣਾ।
ਹੁਣ ਕੱਟਾ ਦਿੱਤਾ, ਦੂਜੇ ਸੂਏ ਦਾ ਕੱਟਾ ਵਾ।
ਹਾਂਜੀ ਹਾਂਜੀ
ਠੀਕ ਠੀਕ, ਲੱਗ ਗਿਆ ਪਤਾ। ਠੀਕ। ਤੇ ਇਹ ਦੋਵੇਂ ਤੁਸੀਂ ਸੇਲ ਕਰਨਾ ਚਾਹੁੰਦੇ ਜੀ। ਕੱਟੀਆਂ ਬਹੁਤ ਹੀ ਸੋਹਣੀਆਂ, ਤੁਹਾਨੂੰ ਕਹਿ ਨਹੀਂ ਸਕਦੇ ਆਪਾਂ, ਐਡੀਆਂ ਸੋਹਣੀਆਂ ਕੱਟੀਆਂ ਨੇ। ਤੇ ਬਾਕੀ ਵੀਰ ਹੋਣਾਂ ਦੇ ਜਿਹੜੇ ਫਾਦਰ ਸਾਹਿਬ ਆ, ਉਹ ਇਹ ਹਵੇਲੀ ਆ ਤੇ ਵੀਰ ਹੋਣਾਂ ਫਾਦਰ ਸਾਹਿਬ ਬਾਹਰ ਰਹਿੰਦੇ ਨੇ ਤੇ ਇਹਨਾਂ ਨੇ ਹੁਣ ਥੋੜ੍ਹੇ ਚਿਰ ਤੱਕ ਚੱਲ ਜਾਣਾ ਵਾ ਭਰਾ ਸਾਡੇ ਨੇ।
ਹਾਂਜੀ, ਤੇ ਕੱਟੀਆਂ ਮੈਂ ਕਿਹਾ ਵੇਚਦੀ ਆ।
ਤੇ ਇਸ ਕਰਕੇ ਫਿਰ ਕੱਟੀਆਂ ਥੋੜ੍ਹੀਆਂ ਜਿਹੀਆਂ ਵਿਕਾਊ ਕਰਤੀਆਂ ਵਾ, ਕਿਉਂਕਿ ਸਾਂਭ ਸੰਭਾਲ ਕਰਕੇ ਤੁਸੀਂ ਵੇਖ ਸਕਦੇ ਜੇ ਕਿ ਕੱਟੀਆਂ ਦਾ ਥੋੜ੍ਹੀਆਂ ਜਿਹੀਆਂ ਲਿੱਸਾਪਣ ਹੈਗਾ ਵਾ, ਪਰ ਹੀ ਫਿਰ ਵੀ ਬਹੁਤ ਹੀ ਰਾਜੀ ਨੇ। ਜਿੱਦਾਂ ਮਰਜ਼ੀ ਆਪਾਂ ਵੇਖ ਸਕਦੇ ਹਾਂ, ਹਰ ਪੱਖੋਂ ਸਿੰਗ ਐ ਕੁੰਡਾ ਇੱਕ ਨੰਬਰ। ਥੋੜ੍ਹਾ ਜਿਹਾ ਡਰਦੀਆਂ ਨੇ, ਕਦੀ ਕੋਈ ਆਇਆ ਨਹੀਂ, ਬੱਚਾ ਪੱਠੇ ਪਾਉਂਦਾ ਵਾ। ਤੇ ਬੱਚੇ ਦੇ ਹੁਣ ਪਾਪਾ ਜਿਹੜੇ ਉਹ ਕੈਨੇਡਾ ਨੇ ਤੇ ਬੱਚੇ ਨੇ ਵੀ ਥੋੜ੍ਹੇ ਦਿਨਾਂ ਤੱਕ ਚੱਲ ਜਾਣਾ ਵਾ।
ਹਾਂਜੀ।
ਤੇ ਵੀਰ ਹੋਣੀ ਕਹਿੰਦੇ ਕੋਈ ਚੱਕਰ ਨਹੀਂ, ਤੁਸੀਂ ਨਾਮ ਹੀ ਲੈ ਦਿਓ। ਤੇ ਤਾਂ ਕਰਕੇ ਬਹੁਤ ਹੀ ਵਧੀਆ ਠੰਡੀ ਆ, ਬਹੁਤ ਕੱਟੀ ਠੰਡੀ, ਵੇਖ ਲਓ ਕਿ ਸਿਰ ਨਹੀਂ ਐ ਚੁੱਕਦੀਆਂ, ਓਪਰਾ ਬੰਦਾ ਇਹਦੇ ਡੰਗਰ ਮਾੜਾ ਮੋਟਾ ਹੱਥ ਵੀ ਨਹੀਂ ਲਾਉਣ ਦਿੰਦਾ, ਪਰ ਆਹ ਥੋੜ੍ਹੀ ਹੈ ਵਾ, ਡਰਦੀ ਆ, ਪਰ ਇਹ ਕੱਟੀ ਬਹੁਤ ਵਧੀਆ ਇਹ ਵੀ। ਤੇ ਬਾਕੀ ਤੁਹਾਡੇ ਨਾਲ ਕਰਦੇ ਆ ਗੱਲਬਾਤ ਕੀ ਹਿਸਾਬ ਕਿਤਾਬ ਆ। ਚਲੋ ਭਰਾ ਸਾਡੇ ਦੀਆਂ ਦੋ ਕੱਟੀਆਂ ਵਿਕਾਊ ਆ, ਬਹੁਤ ਸੋਹਣੀਆਂ ਤੇ ਬਹੁਤ ਹੀ ਵਧੀਆ ਨੇ। ਵੇਖ ਸਕਦੇ ਥਣ ਚੱਡੇ ਦੀਆਂ ਬਹੁਤ ਵਧੀਆ ਨੇ। ਤੇ ਜਿਹੜੇ ਇਹਨਾਂ ਦਾ ਮਾਂ ਦਾ ਰਿਕਾਰਡ ਆ, ਉਹ ਵੀ ਬਹੁਤ ਵਧੀਆ ਰਿਹਾ। ਤੁਹਾਨੂੰ ਵਿਖਾਉਂਦੇ ਆ, ਥੋੜ੍ਹੀਆਂ ਜਿਹੀਆਂ ਨਾ ਡਰਦੀਆਂ ਨੇ, ਗੱਲ ਕੋਈ ਨਹੀਂ, ਕਦੀ ਆਇਆ ਜਾਇਆ ਨਹੀਂ ਇੱਥੇ ਕੋਈ ਘਰ 'ਚ, ਤਾਂ ਕਰਕੇ। ਆ ਵੀ ਕੱਟੀ, ਇਹ ਰਿੰਗ ਦੀ ਵੀ ਬਹੁਤ ਸੋਹਣਾ ਵਾ, ਵੇਖ ਸਕਦੇ ਜੇ। ਇਹ ਤਾਂ ਕਰਕੇ ਥੋੜ੍ਹਾ ਇੱਥੇ ਕੋਈ ਆਉਂਦਾ ਜਾਂਦਾ ਘੱਟ ਵਾ। ਚੱਲ ਬਈ ਇੱਧਰੋਂ।
ਇਹ ਵੇਖ ਸਕਦੇ ਥਣ ਹਵਾਨਾ ਇਹਦਾ, ਵਿਖਾਉਂਦੇ ਤੁਹਾਨੂੰ ਕਿੱਦਾਂ ਦਾ ਵਾ। ਵੇਖ ਸਕਦੇ ਨੇੜੇ ਤੋਂ ਕਿੱਦਾਂ ਦਾ, ਬਹੁਤ ਵਧੀਆ ਥਣ ਚਾਰ ਲੱਗੇ ਹੋਏ ਨੇ, ਵੱਧ ਘੱਟ ਥਣ ਕੋਈ ਨਹੀਂ ਹੈਗਾ ਭਾਜੀ, ਤੇ ਇਹਦੇ ਵੀ ਨਹੀਂ ਹੈਗਾ, ਵੇਖ ਸਕਦੇ ਜੇ ਤੁਸੀਂ। ਤੇ ਬਾਕੀ ਤੁਹਾਨੂੰ ਵੀਰ ਨਾਲ ਗੱਲਬਾਤ ਕਰਾਉਂਦੇ ਆ। ਵੀਰ ਜੀ ਦੱਸੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਕੀ ਹਾਲ?
ਜੇ ਕਿਸੇ ਨੂੰ ਚਾਹੀਦੀਆਂ ਹਨ ਤੇ ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਤਹਿਸੀਲ ਤੇ ਪਿੰਡ ਕਲੇਰ ਖੁਰਦ।
ਫੋਨ ਨੰਬਰ ਭਾਜੀ ਦੱਸ ਦਿਓ।
6280295172।
ਠੀਕ ਹੈ ਭਾਜੀ। ਤੇ ਬਾਕੀ ਆਪਣੇ ਇਹਦੇ ਮਾਂ ਦਾ ਰਿਕਾਰਡ ਕੀ ਰਿਹਾ ਵਾ?
ਬਹੁਤ ਵਧੀਆ ਇਹ ਰਿਕਾਰਡ ਵੀ ਉਹਦਾ।
ਤੇ ਇਹ ਦੋਵੇਂ ਮੰਨ ਲਓ ਭੈਣਾਂ ਵਾ ਕਿ ਵੱਖੋ ਵੱਖ ਆ?
ਪਤਾ ਨਹੀਂ ਹੈ ਭਾਜੀ ਉਹ।